ਤੁਸੀਂ ਕਿਹੜੇ ਵਹਿਮ 'ਚ ਜੀ ਰਹੇ ਹੋ? ਪੱਖਾ ਵੀ ਹੈ ਨਹੀਂ ਇਹਨਾਂ ਦੇ। ਇਮੈਜਿਨ ਹੁੰਦਾ ਵੇ? ਮੈਂ ਸਿਰਫ ਤੁਹਾਨੂੰ ਹੱਥ ਜੋੜ ਕੇ ਇਹ ਚੀਜ਼ਾਂ ਤਾਂ ਦਿਖਾ ਰਿਹਾ, ਤੁਸੀਂ ਵੀ ਘਰ ਬੈਠੇ ਮਹਿਸੂਸ ਕਰ ਸਕੋ ਕਿ ਗਰੀਬੀ ਕਿਸ ਹੱਦ ਤੱਕ ਦੀ ਲੋਕਾਂ 'ਚ ਹੈਗੀ ਹੈ। ਮਦਦ ਕਰਨੀ ਸੌਖੀ ਚੀਜ਼ ਹੈ? ਜਿਹੜੀ ਗਰਮੀ ਦੇ ਵਿੱਚ ਮਰੀਜ਼ ਬੈਠੇ ਨੇ, ਅਸੀਂ ਕਦੀ ਵੀ ਅੰਦਰ ਆਫਿਸ 'ਚ ਏਸੀ ਲਾ ਕੇ ਨਹੀਂ ਬੈਠੇ। ਲੁਧਿਆਣੇ ਸ਼ਹਿਰ ਦੇ ਵਿੱਚ ਇੰਨੇ ਮਰੀਜ਼ ਜੇ ਬਿਨਾਂ ਦਵਾਈ ਤੋਂ, ਬਿਨਾਂ ਇਲਾਜ ਤੋਂ ਮਰ ਰਹੇ ਨੇ, ਫਿਰ ਤੁਹਾਡੀ ਲਾਹਨਤ ਹੈ ਗੁਪਤ ਸੇਵਾ ਤੇ ਵੀ ਭਰਾਵਾ, ਕਿਉਂਕਿ ਜੇ ਦਸਵੰਧ ਤੁਹਾਡਾ ਸਹੀ ਹੱਥਾਂ 'ਚ ਜਾ ਰਿਹਾ ਹੁੰਦਾ ਤਾਂ ਇਹ ਮਰੀਜ਼ ਐ ਨਾ ਰੁਲਦੇ। ਮੈਂ ਵੈਸੇ ਵੀਡੀਓ 'ਚ ਇੱਕ ਝਲਕ ਦਿਖਾਣਾ ਚਾਹੁੰਦਾ ਇੱਕ ਮਾਂ ਦੀ। ਇਹ ਮਾਂ ਪਤਾ ਨਹੀਂ, ਚਲੋ ਹੁਣ ਇਹ ਦੁਨੀਆ ਦਾ ਥੋੜਾ ਹਿਸਾਬ ਕਿਤਾਬ ਸਾਨੂੰ ਵੀ ਨਹੀਂ ਪਤਾ, ਕਰਮਾਂ ਦਾ ਹਿਸਾਬ ਕਿਤਾਬ ਨਾ। ਕਿਸੇ ਦੀ ਜ਼ਿੰਦਗੀ 'ਚ ਇੰਨਾ ਕੁਛ ਹੈ ਕਿ ਉਹਨੂੰ ਪਤਾ ਹੀ ਨਹੀਂ ਮੈਂ ਕੀ ਕੀ ਹੰਢਾਵਾਂ ਤੇ ਕੀ ਕੀ ਖਾਵਾਂ, ਤੇ ਕਿਸੇ ਕੋਲ ਖਾਣ ਨੂੰ ਰੋਟੀ ਵੀ ਨਹੀਂ ਘਰੇ। ਇਹ ਮਾਤਾ ਜੀ ਸਾਡੇ ਕੋਲ ਆਏ ਨੇ ਇਹਨਾਂ ਦੇ ਪੋਤੇ ਨਾਲ। ਚਲੋ ਪੋਤਾ ਗਲਤ ਕੰਮਾਂ 'ਚ ਪੈ ਗਿਆ। ਮਾਤਾ ਦਾ ਮੁੰਡਾ ਸੀ, ਉਹਦੀ ਡੈਥ ਹੋ ਗਈ, ਉਹਦਾ ਮੁੰਡਾ ਏ। ਹੁਣ ਇਹ ਮਾਤਾ ਦਾਦੀ ਆ, ਹੱਥ ਕੰਬਦੇ ਨੇ, ਘਰ 'ਚ ਪੱਖਾ ਵੀ ਹੈ ਨਹੀਂ ਇਹਨਾਂ ਦੇ। ਇਮੈਜਿਨ ਹੁੰਦਾ ਵੇ? ਬੜਾ ਔਖਾ ਹੈ ਇਹ ਹਜਮ ਕਰਨਾ ਕਿ ਮਾਤਾ ਦੇ ਘਰੇ ਪੱਖਾ ਵੀ ਹੈ ਨਹੀਂ। ਬੜਾ ਔਖਾ ਹੈ, ਕਿਉਂਕਿ ਸਾਡੇ ਬੱਚੇ ਤਾਂ ਜੰਮੇ ਹੀ ਏਸੀਆਂ, ਗੁੱਚੀ, ਲੂਈ ਵਿਟੌਨ ਦੇ ਵਿੱਚ ਨੇ। ਉਹਨਾਂ ਨੂੰ ਕੀ ਪਤਾ ਕਿ ਘਰੇ ਐਦਾਂ ਦੇ ਵੀ ਘਰ ਨੇ ਜਿਨ੍ਹਾਂ ਘਰੇ ਪੱਖਾ ਹੈ ਨਹੀਂ, ਫਰਾਟਾ ਹੈ ਨਹੀਂ। ਸੋਚੋ ਕਿ ਇੰਨੀ ਗਰਮੀ ਜਿਹਦੇ ਲੋਕ ਗਰਮੀ 'ਚ ਮਰ ਰਹੇ ਨੇ, ਜੇ ਘਰੇ ਪੱਖਾ ਨਾ ਹੋਵੇ ਤਾਂ ਭਾਈ ਸਾਹਿਬ ਜੀ ਕੀ ਹਾਲ ਹੋਵੇ। ਸੋਚੋ ਇਸ ਘਰ ਦੇ ਵਿੱਚ ਮਾਂ ਕੋਲ ਪੱਖਾ ਹੈ ਨਹੀਂ, ਪੁੱਤ ਨਸ਼ੇੜੀ, ਨਸ਼ੇ ਕੀਤੇ ਜ਼ਿੰਦਗੀ ਦੇ ਵਿੱਚ, ਹੁਣ ਦਾਦੀ ਇਕੱਲੀ ਕੰਬ ਰਹੀ ਹੈ ਤੇ ਇਹਦੇ ਇਲਾਜ ਵਾਸਤੇ ਦਰ ਦਰ ਭਟਕ ਰਹੀ ਹੈ। ਤੇ ਆ ਹੁਣੀ ਚੱਕਰ ਖਾ ਕੇ ਡਿੱਗ ਗਈ ਆ, ਮਾੜਾ ਜਿਹਾ ਪੱਖਾ ਘੁਮਾ ਦਿਓ। ਆ ਚੱਕਰ ਖਾ ਕੇ ਡਿੱਗ ਗਈ ਮਾਤਾ ਹੁਣੀ। ਮਤਲਬ ਇਹ ਮੈਂ ਵੀਡੀਓ 'ਚ ਬੰਦ ਕਰ ਦੋ, ਬੰਦ ਕਰ। ਮੈਂ ਵੀਡੀਓ 'ਚ ਸਿਰਫ ਇੰਨੀ ਕੁ ਗੱਲ ਜਿਹੜੀ ਉਹ ਤੁਹਾਨੂੰ ਫੀਲ ਕਰਾਉਣਾ ਚਾਹੁੰਦਾ ਕਿ ਤੁਸੀਂ ਕਿਹੜੇ ਵਹਿਮ 'ਚ ਜੀ ਰਹੇ ਹੋ। ਜਿਹੜੇ ਲੋਕ ਵਧੀਆ, ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਕੋਲ ਚਾਰ ਪੈਸੇ ਨੇ, ਤੁਹਾਡੀ ਵਧੀਆ ਘਰ ਦੇ ਵਿੱਚ ਤੁਹਾਡੀ ਪਰਵਰਿਸ਼ ਹੈ। ਮੈਂ ਸਿਰਫ ਤੁਹਾਨੂੰ ਹੱਥ ਜੋੜ ਕੇ ਇਹ ਚੀਜ਼ਾਂ ਤਾਂ ਦਿਖਾ ਰਿਹਾ ਕਿ ਚਲੋ ਤੁਸੀਂ ਵੀ ਘਰ ਬੈਠੇ ਮਹਿਸੂਸ ਕਰ ਸਕੋ ਕਿ ਗਰੀਬੀ ਕਿਸ ਹੱਦ ਤੱਕ ਦੀ ਲੋਕਾਂ 'ਚ ਹੈਗੀ ਹੈ। ਅਸੀਂ ਵੀ ਰੈਸਟੋਰੈਂਟਾਂ 'ਚ ਬਹਿੰਦੇ ਹਾਂ, ਅਸੀਂ ਵੀ ਕਾਫੀ ਸ਼ਾਪ ਤੇ ਜਾਂਦੇ ਹਾਂ। ਮੈਨੂੰ ਲੱਗਦਾ ਕਿ ਇਹਨਾਂ ਦੇ ਪੱਖੇ ਦੀ ਕੀਮਤ ਕਿੰਨੀ ਹੋਏਗੀ? ਕਿੰਨਾ, 700-800, 1000 ਰੁਪਏ ਦਾ ਪੱਖਾ ਹੋਏਗਾ। ਇੰਨੇ ਰੁਪਏ ਦੀ ਤਾਂ ਸਾਡੇ ਲੁਧਿਆਣੇ ਸ਼ਹਿਰ ਵਾਲੇ ਨਾ ਇੱਕ ਟਾਈਮ ਦੀ ਕੌਫੀ ਪੀ ਜਾਂਦੇ ਨੇ। ਗੱਲ ਕੌਫੀ ਦੀ ਵੀ ਨਹੀਂ ਹੈ ਕਿ ਚਲੋ ਮਹਾਰਾਜ ਨੇ ਤੁਹਾਨੂੰ ਕੌਫੀ ਪੀਣ ਜੋਗੇ ਬਣਾਇਆ, ਤੁਸੀਂ ਸਟਾਰਬਕਸ ਦੀ ਕੌਫੀ ਪੀਓ, ਤੁਸੀਂ ਟਿਮ ਹਾਰਟਨ ਦੀ ਪੀਓ ਜਾਂ ਹੋਰ ਪੀਓ, ਪਰ ਉਹਦੇ ਨਾਲ ਨਾਲ ਨਾ ਜੇ ਇੱਕ ਕੌਫੀ ਦਾ ਕੱਪ ਅੱਜ ਛੱਡ ਕੇ ਐਦਾਂ ਦੇ ਪਰਿਵਾਰਾਂ ਦੀ ਮਦਦ ਕਰ ਲਓਗੇ, ਇਹਦੀ ਬਾਂਹ ਫੜ ਲਓਗੇ, ਤਾਂ ਕੁਝ ਨਹੀਂ ਘਟਣ ਲੱਗਾ ਤੁਹਾਡਾ। ਪਰਮਾਤਮਾ ਨੂੰ ਵੈਸੇ ਤੁਸੀਂ ਬੜਾ ਪਿਆਰ ਕਰਦੇ ਹੋ, ਗੱਲਾਂ ਨਾਲ ਆਪਾਂ ਪਰਮਾਤਮਾ ਦਾ ਸ਼ੁਕਰ ਵੀ ਕਰਦੇ ਹਾਂ ਕਿ ਸ਼ੁਕਰ ਹੈ, ਸ਼ੁਕਰ ਹੈ, ਪਰ ਜੇਬੋਂ ਕਦੀ ਸ਼ੁਕਰ ਨਹੀਂ ਕਰਦੇ। ਮੈਂ ਵੀਡੀਓ ਰਾਹੀਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਇਹ ਦੁੱਖ ਲੁਧਿਆਣੇ ਸ਼ਹਿਰ ਦੇ ਵਿੱਚੋਂ ਵਿੱਚ ਸਭ ਤੋਂ ਪੌਰਸ਼ ਇਲਾਕੇ ਦੇ ਵਿੱਚ, ਜਿੱਥੇ ਅਸੀਂ ਰੋਜ਼ ਸ਼ਾਮੀ 7 ਤੋਂ 9 ਬੈਠਦੇ ਹਾਂ ਆਪਣੀ ਟੀਮ ਦੇ ਨਾਲ, ਔਰ ਸਾਡੀ ਟੀਮ ਇੱਕ ਇੱਕ ਕਰਕੇ ਆ ਐਗਜ਼ਾਮਪਲ ਦੇ ਤੌਰ ਤੇ ਮੈਂ ਵੀਡੀਓ ਦਿਖਾ ਦਿਖਾ ਕਈ ਵਾਰ ਹੰਬ ਜਾਂਦਾ ਕਿ ਮੈਂ ਰੋਜ਼-ਰੋਜ਼ ਯਾਰ ਕੀ ਦਿਖਾਵਾਂ ਵੀਡੀਓ ਦੇ ਵਿੱਚ ਯਾਰ, ਕੀ ਮੈਂ ਲੋਕਾਂ ਦੇ ਦਿਲ ਤੱਕ ਵੜਾਂ ਕਿ ਯਾਰ ਤੁਸੀਂ ਮੇਰੇ ਜਜ਼ਬਾਤ ਮਹਿਸੂਸ ਕਰੋ। ਆਹ ਮੇਰੀ ਅੱਖਾਂ ਦੇ ਮੂਹਰੇ ਮਾਤਾ ਗਿਰੀ ਸੀ ਹੁਣੀ, ਚੱਕਰ ਖਾ ਕੇ ਗਿਰ ਗਈ। ਚੱਕਰ ਵੀ ਕਾਹਦੇ ਯਾਰ, ਗਰਮੀ ਬਹੁਤ ਹੈ, ਟੈਨਸ਼ਨ ਬਹੁਤ ਹੈ, 48 ਡਿਗਰੀ 50 ਡਿਗਰੀ ਦਾ ਟੈਂਪਰੇਚਰ ਪਹੁੰਚਿਆ ਲੁਧਿਆਣੇ ਦਾ, ਤੇ ਸਾਡੀ ਟੀਮ ਨਿਰੰਤਰ 365 ਦਿਨ ਮਰੀਜ਼ ਦੇਖ ਰਹੀ ਹੈ। ਅੱਗੇ ਹੋਰ ਮਰੀਜ਼ ਆਏ ਹੋਏ ਨੇ। ਆਪ ਕਿਉਂ ਆਏ ਹੋ ਯਹਾਂ ਪੇ?
सर, शुगर है और कमर में चोट लग गया था।
ਤੁਹਾਡਾ ਕੀ ਮਾਤਾ ਜੀ, ਤੁਸੀਂ ਕਿਉਂ ਆਏ ਹੋ?
ਸਰ, ਇਹਨਾਂ ਦਾ ਕਿਡਨੀ ਦਾ ਇਲਾਜ ਚੱਲ ਰਿਹਾ 2 ਸਾਲ ਤੋਂ ਇੱਥੇ।
ਤੁਸੀਂ ਇੱਥੋਂ ਹੀ ਮਦਦ ਲੈ ਰਹੇ ਹੋ?
ਹਾਂਜੀ।
ਕਿੰਨਾ ਖਰਚਾ?
2 ਸਾਲ ਹੋ ਗਏ।
ਮਹੀਨੇ ਦਾ ਕਿੰਨਾ ਖਰਚਾ?
ਮਹੀਨੇ ਦਾ ਹੈਗਾ 4000 ਰੁਪਏ ਖਰਚਾ।
ਤੇ ਤੁਹਾਡੇ ਬੱਚੇ?
ਬੱਚੇ ਨਹੀਂ ਪੁੱਛਦੇ।
ਦੇਖੋ, ਬੱਚੇ ਨਹੀਂ ਪੁੱਛਦੇ, ਬਾਪੂ ਦਾ 4000 ਰੁਪਏ ਮਹੀਨੇ ਦਾ ਖਰਚਾ, 2 ਸਾਲ ਤੋਂ ਮਦਦ ਲੈ ਰਹੇ ਨੇ ਇੱਥੇ। ਹੁਣ ਗੱਲ ਇਹ ਹੈ ਕਿ ਕਈ ਵਾਰ ਲੋਕ ਕਹਿ ਦਿੰਦੇ ਨੇ ਸਾਡੀ ਮਦਦ ਨਹੀਂ ਕੀਤੀ, ਸਾਡੀ ਮਦਦ ਨਹੀਂ ਕੀਤੀ। ਉਹ ਚੰਗੇ ਆ ਤੁਹਾਡੇ ਨਾਲੋਂ, ਘੱਟੋ ਘੱਟ ਅਸੀਂ ਉਹਨਾਂ ਦੇ ਵਿੱਚੋਂ ਤਾਂ ਆਉਂਦੇ ਆ ਨਾ ਕਿ ਰੋਜ਼ ਬੈਠ ਕੇ ਸੁਣ ਤਾਂ ਰਹੇ ਆ। ਮਦਦ ਕਰਨੀ ਸੌਖੀ ਚੀਜ਼ ਹੈ? ਜਿਹੜੀ ਗਰਮੀ ਦੇ ਵਿੱਚ ਮਰੀਜ਼ ਬੈਠੇ ਨੇ, ਅਸੀਂ ਕਦੀ ਵੀ ਅੰਦਰ ਆਫਿਸ 'ਚ ਏਸੀ ਲਾ ਕੇ ਨਹੀਂ ਬੈਠੇ ਕਿ ਮਰੀਜ਼ ਬਾਹਰ ਗਰਮੀ 'ਚ ਬੈਠਣਗੇ ਤੇ ਅਸੀਂ ਏਸੀ 'ਚ ਬੈਠਾਂਗੇ। ਜਿੱਥੇ ਮਰੀਜ਼ ਬਹਿੰਦੇ ਨੇ ਉੱਥੇ ਹੀ ਸਾਡੀ ਟੀਮ ਬਹਿੰਦੀ ਹੈ। ਜਿੰਨਾ ਕੁ ਪਸੀਨਾ ਮਰੀਜ਼ਾਂ ਨੂੰ ਆਉਂਦਾ, ਓਨਾ ਕੁ ਸਾਨੂੰ ਆਉਂਦਾ। ਔਰ ਮੈਨੂੰ ਮਾਣ ਹੈ ਆਪਣੀ ਟੀਮ Ek Zaria ਫਾਊਂਡੇਸ਼ਨ ਤੇ, ਜਿਹੜੀ ਪਿਛਲੇ 10 ਸਾਲ ਤੋਂ ਰੋਜ਼ ਬਿਨ ਨਾਗਾ 365 ਦਿਨ ਇੱਥੇ ਆਉਂਦੀ ਹੈ ਔਰ ਆ ਕੇ ਆਪਣੀ ਸੇਵਾ ਨਿਭਾਉਂਦੀ ਹੈ। ਮੈਂ ਕਈ ਵਾਰ ਕਹਿੰਦਾ ਹੁੰਦਾ ਕਿ ਸਾਡੀ ਟੀਮ ਨੂੰ ਵੀ ਨਹੀਂ ਪਤਾ ਕਿ ਇਹ ਕੀ ਕਰ ਰਹੇ ਨੇ। ਸਾਡੀ ਟੀਮ ਵੀ ਮੂਰਖਤਾ ਵਾਂਗੂ ਮਤਲਬ ਉਹੀ ਬਸ ਲੱਗੋ ਲੱਗੀ ਆ ਜਾਂਦੇ ਨੇ ਰੋਜ਼ ਇੱਥੇ ਕਿ ਹਾਂ ਵੀ ਇਹ ਸੇਵਾ ਹੋ ਰਹੀ ਆ, ਪਰ ਮੈਨੂੰ ਲੱਗਦਾ ਕਿ ਸਾਡੀ ਟੀਮ ਨੂੰ ਵੀ ਨਹੀਂ ਪਤਾ ਕਿ ਜੋ ਕਰ ਰਹੇ ਨੇ ਇਹ ਕਿੱਡੀ ਮਹਾਨ ਸੇਵਾ। ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ ਬੜੀ ਉਮੀਦ ਨਾਲ ਇੱਥੇ ਲੋਕ ਆਉਂਦੇ ਨੇ ਰੋਜ਼। ਆ ਜਿਹੜੀਆਂ ਕੁਰਸੀਆਂ ਤੁਸੀਂ ਪਿੱਛੇ ਲੱਗੀਆਂ ਦੇਖ ਰਹੇ ਹੋ, ਰੋਜ਼ 150 ਮਰੀਜ਼। ਉਹ ਦੇਖ ਲਓ ਪਿੱਛੇ ਮਾਤਾ, ਉਹ ਦੇਖੋ ਮਰੀਜ਼ ਦੇ ਹਾਲ। ਉਹ ਮਰੀਜ਼ ਕੋਲ ਵਿਚਾਰੇ ਕੋਲ ਤੁਰਿਆ ਵੀ ਨਹੀਂ ਜਾਂਦਾ। ਤੁਸੀਂ ਕਿਹਦੇ ਵਾਸਤੇ ਆਏ ਹੋ? ਇਹ ਕੌਣ ਨੇ? ਆ ਜਾਓ ਅੱਗੇ ਆ ਜਾਓ। ਆ ਮਾੜਾ ਜਿਹਾ ਦੇਖਿਓ, ਉਹ ਮਾਤਾ ਜੀ ਨੂੰ ਵੀ ਲੈ ਆਓ। ਉਹ ਦੇਖੋ, ਆਪਣੀ ਮਾਂ ਵਾਸਤੇ ਮੁੰਡਾ ਆਇਆ ਹੋਇਆ। ਦੇਖੋ, ਆਪਾਂ ਜੇ ਇਦਾਂ ਦੇ ਪੁੱਤਾਂ ਦੀ ਵੀ ਬਾਂਹ ਨਹੀਂ ਫੜਨੀ, ਇਹਨਾਂ ਦਾ ਲੀਵਰ ਖਰਾਬ ਹੈ, ਕਿਡਨੀ ਖਰਾਬ ਹੈ, ਦੇਖੋ ਮਾਂ ਕੋਲ ਤੁਰਿਆ ਵੀ ਨਹੀਂ ਜਾਂਦਾ। ਉਹ ਲਾਹਨਤ ਹੈ ਸਾਡੇ ਤੇ ਯਾਰ, ਅਸੀਂ ਲੁਧਿਆਣੇ ਸ਼ਹਿਰ 'ਚ ਰਹਿ ਕੇ ਕਈ ਵਾਰ ਤਾਂ ਮੈਂ ਹੈਰਾਨ ਹੁੰਨਾ। ਚਲੋ ਲੁਧਿਆਣੇ 'ਚ ਬਹੁਤ ਧਨਾਢ ਲੋਕ ਵੀ ਹੈਗੇ ਨੇ, ਬੜੇ ਅਮੀਰ ਲੋਕ ਵੀ ਨੇ, ਜ਼ਿਆਦਾਤਰ ਅਮੀਰ ਹੀ ਨੇ ਲੁਧਿਆਣੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਲੁਧਿਆਣਾ ਸ਼ਹਿਰ ਬਹੁਤ ਮੰਨਿਆ ਹੋਇਆ ਸ਼ਹਿਰ ਹੈ। ਲੁਧਿਆਣੇ ਅਮੀਰ ਬਹੁਤ ਨੇ, 5-5 ਕਰੋੜ ਰੁਪਏ ਦੀ ਗੱਡੀ ਹੈ ਲੁਧਿਆਣੇ। ਪਰ ਦੁੱਖ ਪਤਾ ਕਿਸ ਗੱਲ ਦਾ? ਦੁੱਖ ਇਸ ਗੱਲ ਦਾ ਕਿ ਉਹ ਅਮੀਰ ਮੈਨੂੰ ਜਾਣਦੇ ਵੀ ਨੇ, ਕਿਉਂਕਿ ਜਦੋਂ ਕਿਤੇ ਮਿਲਦੇ ਨੇ, ਨਾਮ ਸੁਣਿਆ ਹੁੰਦਾ ਉਹਨਾਂ ਦਾ, ਜਾਣਦੇ ਨੇ ਕਿ ਹੈਲੋ Anmol Kwatra, ਆਪ ਬੜਾ ਅੱਛਾ ਕੰਮ ਕਰ ਰਹੇ ਹੋ। ਮੈਂ ਅੰਦਰੋਂ ਅੰਦਰ ਹੀ ਇਹ ਸੋਚਦਾ ਹੁੰਦਾ ਕਿ ਇਹ ਮੈਨੂੰ ਪਛਾਣਦਾ ਵੀ ਹੈ, ਜਾਣਦਾ ਵੀ ਹੈ, ਪਰ ਕਦੀ ਸੇਵਾ ਕਰਨ ਕਿਉਂ ਨਹੀਂ ਆਇਆ? ਫਿਰ ਲੋਕ ਕਹਿਣਗੇ ਯਾਰ ਸੇਵਾ ਤੈਨੂੰ ਦਿਖਾ ਕੇ ਕਰਨੀ ਹੈ, ਕੀ ਪਤਾ ਅਸੀਂ ਵੀ ਕਰਦੇ ਹੋਈਏ, ਗੁਪਤ ਕਰਦੇ ਹੋਈਏ। ਬਿਲਕੁਲ ਸ਼ਾਬਾਸ਼, ਤੁਸੀਂ ਸੇਵਾ ਮੈਨੂੰ ਦਿਖਾ ਕੇ ਨਹੀਂ ਕਰਨੀ, ਨਾ ਮੇਰੀ ਕੋਈ ਸਰਟੀਫਿਕੇਸ਼ਨ ਦੀ ਲੋੜ ਹੈ ਤੁਹਾਨੂੰ ਕਿ ਤੁਸੀਂ ਵਧੀਆ ਬੰਦੇ ਹੋ ਕਿ ਨਹੀਂ। ਪਰ ਲੁਧਿਆਣੇ ਸ਼ਹਿਰ ਦੇ ਵਿੱਚ ਇੰਨੇ ਮਰੀਜ਼ ਜੋ ਬਿਨਾਂ ਦਵਾਈ ਤੋਂ, ਬਿਨਾਂ ਇਲਾਜ ਤੋਂ ਮਰ ਰਹੇ ਨੇ, ਫਿਰ ਤੁਹਾਡੀ ਲਾਹਨਤ ਹੈ ਗੁਪਤ ਸੇਵਾ ਤੇ ਵੀ ਭਰਾਵਾ।
ਕਾਹਦੀ ਸੇਵਾ? ਜੇ ਹਰ ਲੁਧਿਆਣਵੀ ਜਾਂ ਹਰ ਪੰਜਾਬ ਦਾ ਬੱਚਾ ਜਾਂ ਲੋਕ ਇਹ ਸੋਚਦੇ ਨੇ ਕਿ ਅਸੀਂ ਸੇਵਾ ਕਰਦੇ ਹਾਂ ਤੇ ਅਸੀਂ ਅਨਮੋਲ ਵਾਂਗੂ ਵੀਡੀਓ ਨਹੀਂ ਪਾਉਂਦੇ, ਉਹ ਫਿਰ ਤੁਹਾਡੀ ਸੇਵਾ ਜਾ ਕਿੱਥੇ ਰਹੀ ਹੈ? ਕਿਉਂਕਿ ਲੁਧਿਆਣੇ ਸ਼ਹਿਰ 'ਚ ਇੰਨੇ ਤਾਂ ਮਰੀਜ਼ ਵੀ ਨਹੀਂ ਹੈਗੇ ਜਿੰਨੇ ਡੋਨਰ ਨੇ। ਲੁਧਿਆਣੇ ਸ਼ਹਿਰ ਦੀ ਆਬਾਦੀ ਫੋਰ ਐਗਜ਼ਾਮਪਲ 50 ਲੱਖ ਹੈ। 50 ਲੱਖ ਆਬਾਦੀ ਦੇ ਵਿੱਚੋਂ ਕਿੰਨੇ ਲੋੜਵੰਦ ਹੋਣਗੇ? 100, 50। ਤੇ ਮੈਂ ਕਹਿੰਦਾ 50 ਲੱਖ ਆਬਾਦੀ ਦੇ ਵਿੱਚੋਂ 10 ਕੁ ਲੱਖ ਜਾਂ 5 ਲੱਖ ਜਾਂ ਲੱਖ, 1%, 50 ਲੱਖ ਲੋਕਾਂ ਦੇ ਵਿੱਚੋਂ 1% 5 ਲੱਖ ਲੋਕ, ਕੀ ਉਹ 5 ਲੱਖ ਲੋਕ ਜਾਂ ਆਪਾਂ ਲੱਖ ਲੋਕ ਵੀ ਲਾ ਲਈਏ, ਉਹ ਵਿਚਾਰੇ ਕਿਤੇ ਤਾਂ ਸੇਵਾ ਦਿੰਦੇ ਹੀ ਹੋਣਗੇ, ਦਸਵੰਧ ਦਿੰਦੇ ਹੋਣਗੇ, ਫਿਰ ਉਹ ਜਾ ਕਿੱਥੇ ਰਿਹਾ? ਕਿ ਤੁਹਾਡਾ ਦਸਵੰਧ ਸਹੀ ਹੱਥਾਂ 'ਚ ਨਹੀਂ ਜਾ ਰਿਹਾ। ਕਿਉਂਕਿ ਜੇ ਦਸਵੰਧ ਤੁਹਾਡਾ ਸਹੀ ਹੱਥਾਂ 'ਚ ਜਾ ਰਿਹਾ ਹੁੰਦਾ ਤਾਂ ਇਹ ਮਰੀਜ਼ ਐ ਨਾ ਰੁਲਦੇ, ਇਹ ਮਰੀਜ਼ ਐ ਨਾ ਮਰਦੇ। ਐਂਬੂਲੈਂਸ ਨੂੰ ਤਰਸ ਰਿਹਾ ਆਪਣੀ ਮਾਂ ਨੂੰ, ਇਹਨਾਂ ਕੋਲ ਐਂਬੂਲੈਂਸ ਵੀ ਜੋਗੇ ਪੈਸੇ ਨਹੀਂ ਹੈਗੇ ਕਿ ਆਪਣੀ ਮਾਂ ਦਾ ਜਾ ਕੇ ਇਲਾਜ ਕਰਾ ਲਵੇ, ਔਰ ਅੱਗੇ ਮਰੀਜ਼ਾਂ ਦੀ ਲਾਈਨਾਂ ਲੱਗੀਆਂ ਪਈਆਂ। ਮੈਂ ਵੀਡੀਓ ਰਾਹੀਂ ਸਿਰਫ ਇਹੀ ਕਹਿਣਾ ਚਾਹੁੰਦਾ, ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਹੋਣਗੀਆਂ, ਮੈਂ ਸਿਰਫ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਤੁਸੀਂ ਵੀ ਇਨਸਾਨ ਹੋ, ਮੈਂ ਵੀ ਇਨਸਾਨ ਹਾਂ। ਜਿੰਨੀ ਕੁ ਮੇਰੇ 'ਚ ਤਾਕਤ ਮਹਾਰਾਜ ਨੇ ਬਖਸ਼ੀ ਹੈ, ਮੈਂ ਆਪਣੇ ਵੱਲੋਂ ਰੋਜ਼ ਜ਼ੋਰ ਲਾ ਰਿਹਾ। ਮੈਂ 3 ਦਿਨ ਤੋਂ ਫੁੱਲ ਬਿਮਾਰ ਹਾਂ, ਫੀਵਰ ਹੈ, ਪਰ ਮੈਨੂੰ ਇਹ ਪਤਾ ਹੁੰਦਾ ਕਿ 7 ਵਜੇ ਕੋਈ ਮੇਰੀ ਵੇਟ ਕਰ ਰਿਹਾ ਬੈਠਾ, ਜਿਹੜਾ ਇਹ ਉਮੀਦ ਨਾਲ ਦਿਹਾੜੀ ਕੱਢਤੀ ਹੋਏਗੀ ਕਿ ਮੈਂ ਸ਼ਾਮ ਨੂੰ ਇੱਕ ਮੁੰਡੇ ਨੂੰ ਮਿਲੂੰਗਾ ਜਾਂ ਇੱਕ ਟੀਮ ਨੂੰ ਮਿਲੂੰਗਾ ਜਿਹਨੂੰ ਮੈਂ ਆਪਣਾ ਦੁੱਖ ਸੁਣਾਊਂਗਾ ਤੇ ਉਹ ਮੇਰਾ ਹੱਲ ਕਰੇਗਾ। ਬਸ ਮੈਂ ਉਹ ਸੋਚ ਕਰਕੇ ਨਾ ਬਹਿੰਦਾ ਨਹੀਂ ਘਰੇ ਆਪਣੇ। ਅੱਜ ਮੇਰੀ ਉਮਰ 29 ਸਾਲ ਹੈ। 17-18 ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਮੇਰੀ ਜ਼ਿੰਦਗੀ 'ਚ ਕੋਈ ਦਿਨ ਐਸਾ ਨਹੀਂ ਜਿਸ ਦਿਨ ਮੈਂ ਹਸਪੀਟਲ ਜਾਂ ਇਸ ਜਗ੍ਹਾ ਤੇ ਨਾ ਆਇਆ ਹੋਵਾਂ, ਕੋਈ ਵੀ ਦਿਨ ਜੇ ਮੈਂ ਲੁਧਿਆਣੇ ਸ਼ਹਿਰ 'ਚ ਹੈਗਾ, ਕਿਉਂਕਿ ਇਹ ਕਹਿ ਲਓ ਕਿ ਇਹ ਮੇਰੇ ਲਈ ਤੀਰਥ ਹੈ। ਤੀਰਥ ਤੋਂ ਵੱਡਾ ਸ਼ਬਦ ਮੈਨੂੰ ਕੋਈ ਹੋਰ ਮਿਲਦਾ ਨਹੀਂ, ਕਿਉਂਕਿ ਜਦੋਂ ਕੋਈ ਆ ਕੇ ਇੱਥੇ ਆਪਣਾ ਦੁੱਖ ਦੱਸਦਾ ਨਾ, ਸਾਡੇ ਲਈ ਬੜਾ ਸੌਖਾ ਮੂੰਹ ਹਿਲਾਉਣਾ ਕਿ ਅਸੀਂ ਤੁਹਾਡੀ ਮਦਦ ਨਹੀਂ ਕਰ ਸਕਦੇ, ਪਰ ਅਸਲ ਦੇ ਵਿੱਚ ਨਾ ਅੰਦਰੋਂ ਰਿਗਰੈਟ ਹੋ ਰਿਹਾ ਕਿ ਮੈਂ ਇਹਦੀ ਮਦਦ ਕਿਉਂ ਨਹੀਂ ਕਰ ਸਕਦਾ। ਉਹਦਾ ਫਿਰ ਰੀਜ਼ਨ ਇਹ ਹੈ ਕਿ ਡੋਨਰ ਨਹੀਂ ਇੰਨੇ ਹੁੰਦੇ, ਮਰੀਜ਼ ਬਹੁਤ ਜ਼ਿਆਦਾ ਨੇ, ਡੋਨੇਸ਼ਨ ਦੇਣ ਵਾਲੇ ਘੱਟ ਨੇ। ਆ ਗਰਮੀਆਂ ਕਰਕੇ ਵੈਸੇ ਹੀ ਡੋਨਰ ਨਹੀਂ ਆ ਰਹੇ। ਪਿਛਲੇ 10 ਕੁ ਦਿਨ ਤੋਂ ਐਵਰੇਜ ਅਸੀਂ 4-5 ਮਰੀਜ਼ਾਂ ਨੂੰ ਵਾਪਸ ਹੀ ਭੇਜ ਰਹੇ ਹਾਂ, ਕਿਉਂਕਿ ਡੋਨੇਸ਼ਨ ਨਹੀਂ ਹੈ। ਡੋਨੇਸ਼ਨ ਨਾਲ ਹੀ ਸੇਵਾ ਹੋਣੀ ਹੈ। ਇੱਥੇ ਕੋਈ ਵੀ ਮਰੀਜ਼ ਆਉਂਦਾ, ਇੱਕ ਉਮੀਦ ਨਾਲ ਆਉਂਦਾ ਕਿ ਭਾਈ ਸਾਡੀ ਹੈਲਪ ਹੋਏਗੀ, ਸਾਡੀ ਸੁਣਵਾਈ ਹੋਏਗੀ। ਜੇ ਡੋਨਰ ਹੀ ਨਹੀਂ ਹੋਣਗੇ ਤਾਂ ਮੈਂ ਇਕੱਲੇ ਗੱਲਾਂ ਨਾਲ ਦਿਲਾਸੇ ਦੇ ਕੇ ਕਿੰਨੀ ਕੁ ਵਾਰੀ ਭੇਜੂੰਗਾ ਇਹਨਾਂ ਨੂੰ? ਅੱਜ ਵੀ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ, ਗਲਾ ਬਹੁਤ ਦਰਦ ਹੋ ਰਿਹਾ, ਪਰ ਗੱਲ ਇਹੀ ਹੈ ਕਿ ਇਹ ਮਰੀਜ਼ ਇੱਕ ਇੱਕ ਕਰਕੇ ਜਦੋਂ ਆਪਣੀ ਅੱਗੇ ਕਹਾਣੀ ਸੁਣਾਉਂਦੇ ਨੇ, ਫਿਰ ਦਿਲ ਰੋਂਦਾ। ਜਾਂ ਤਾਂ ਦਿਲ ਕਰਦਾ ਕਿ ਅਸੀਂ ਬਹਿਣਾ ਛੱਡ ਦਈਏ, ਕਿਉਂਕਿ ਮਰੀਜ਼ ਕਹਿੰਦੇ ਨੇ ਅਸੀਂ ਇੱਕ ਉਮੀਦ ਨਾਲ ਤੁਹਾਡੇ ਕੋਲ ਆਏ ਤੇ ਤੁਸੀਂ ਸਾਡੀ ਮਦਦ ਨਹੀਂ ਕੀਤੀ, ਫਿਰ ਸਾਨੂੰ ਬੁਲਾਇਆ ਹੀ ਕਿਉਂ? ਫਿਰ ਇੱਕ ਪਾਸੋਂ ਮੇਰਾ ਦਿਲ ਕਹਿੰਦਾ ਕਿ ਯਾਰ ਮੋਨੇਟਰੀ ਫਾਈਨੈਂਸ਼ੀਅਲ ਹੈਲਪ ਹੋਣੀ ਨਾ ਹੋਣੀ ਇਹ ਦੂਜੀ ਗੱਲ ਹੈ, ਹਨਾ, ਇਹ ਸੈਕੰਡਰੀ ਹੈ। ਪਰ ਮੈਂ ਕਿਸੇ ਦਾ ਦੁੱਖ ਸੁਣ ਰਿਹਾ ਬੈਠ ਕੇ, ਕਿਸੇ ਨੂੰ ਕੋਈ ਸਲਾਹ ਦੇ ਰਿਹਾ, ਕੋਈ ਸਾਡੀ ਟੀਮ ਕਿਸੇ ਦਾ ਦੁੱਖ ਵੰਡਾ ਰਹੀ ਹੈ, ਕੋਈ ਮਾਤਾ ਨੇ ਇੱਥੇ ਆ ਕੇ ਆਪਣੇ ਹੰਝੂ ਕੱਢ ਕੇ ਦਰਦ ਘੱਟ ਕਰ ਲਿਆ ਜਾਂ ਆਪਣਾ ਦਰਦ ਘਟਾ ਲਿਆ ਰੋ ਕੇ, ਮੈਨੂੰ ਲੱਗਦਾ ਇਹ ਵੀ ਬੜੀ ਵੱਡੀ ਸੇਵਾ ਹੈ। ਅੱਜ ਕੱਲ੍ਹ ਕਿਹਦੇ ਕੋਲ ਵਕਤ ਹੈ? ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈਗਾ ਕੋਈ ਕਿਸੇ ਲਈ 10 ਮਿੰਟ ਵੀ ਕੱਢ ਸਕੇ, ਪਰ ਜੇ ਕੋਈ ਕਿਸੇ ਦਾ ਦੁੱਖ ਸੁਣਨ ਲਈ 10 ਮਿੰਟ ਕੱਢ ਰਿਹਾ ਤਾਂ ਮੈਨੂੰ ਲੱਗਦਾ ਇਹ ਵੀ ਬੜੀ ਵੱਡੀ ਸੇਵਾ।
ਬੜੇ ਲੋਕ ਨੇ ਜਿਹੜੇ ਉਮੀਦ ਨਾਲ ਆਉਂਦੇ ਨੇ, ਤੁਸੀਂ ਦੇਖੋ ਇਹ ਵੀ ਆਏ ਹੋਏ ਨੇ। ਆਪ ਕਿਉਂ ਆਏ ਹੋ ਜੀ?
मेरे हस्बैंड को हार्ट की प्रॉब्लम है और उनकी मेडिसिन की प्रॉब्लम की वजह से भी।
पहली बार आए हो आप यहाँ पे?
हाँ जी, उस दिन कार्ड बनवाया आपके यहीं से।
दवाई मिली फिर? दिखाओ, दिखाना ਭੈਣੇ, ਦਿਖਾਓ।
वो जी
ਕੀ ਕਹਿੰਦੇ ਡਾਕਟਰ? क्या कहते डॉक्टर?
अभी डॉक्टर बैठे नहीं है वो।
अच्छा, पीजी कहाँ, फरीदकोट गए थे आप?
हाँ जी, हाँ जी, फरीदकोट।
ये आपकी टांग की दिक्कत है, क्या हुआ?
नहीं सर, मेरे तो हस्बैंड को हार्ट प्रॉब्लम है।
अच्छा, नहीं नहीं, वैसे पूछ रहा हूँ आपको। क्या हैंडीकैप हो?
हाँ जी, मैं तो हैंडीकैप हूँ।
हस्बैंड कहाँ है?
हस्बैंड वो ऑटो में बैठे हैं।
ਆ ਦੇਖਿਓ, ਆ ਵਿਚਾਰੀ ਦੇਖੋ ਕਿਵੇਂ ਆਪਣੀ ਇੱਕ ਲੱਤ ਖਰਾਬ ਦੇ ਨਾਲ ਉਹ ਹਸਬੈਂਡ ਆਟੋ। ਆ ਜਾਓ, ਆ ਜਾਓ, ਆ ਜਾਓ, आपके ਹਸਬੈਂਡ को मिलते हैं, आ जाओ आप, आ जाओ। ਦੇਖੋ ਵਿਚਾਰੀ ਕਿਵੇਂ ਉੱਠ ਕੇ ਆਏਗੀ। ਉਹ ਵਾਲੀ ਘਰ ਵਾਲੀ ਤਾਂ ਬੜੀ ਮਸ਼ਹੂਰ ਕੀਤੀ ਸੀ ਜਿਹਨੇ ਆਪਣਾ ਘਰ ਵਾਲਾ ਵੱਢ ਕੇ ਨੀਲੇ ਡਰਮ 'ਚ ਪਾਤਾ ਸੀ। ਆਹ ਘਰ ਵਾਲੀ ਨਹੀਂ ਤੁਹਾਡੇ ਕੋਲ ਮਸ਼ਹੂਰ ਹੋਣੀ, ਕਿਉਂਕਿ ਚੰਗੀ ਹੈ ਨਾ। ਮਾੜੀ ਘਰ ਵਾਲੀ, ਮਾੜਾ ਘਰ ਵਾਲਾ, ਮਾੜੇ ਬੰਦੇ ਐਨ ਸ਼ੇਅਰ ਕਰਦੇ ਨੇ, ਦੇਖੋ ਸਾਡੇ ਸਮਾਜ ਦਾ ਕਿੰਨਾ ਬੁਰਾ ਹਾਲ ਹੈ। ਆ ਵੀ ਤੁਹਾਡਾ ਹੀ ਸਮਾਜ ਹੈ, ਆ ਵੀ ਸਾਡਾ ਹੀ ਸਮਾਜ ਹੈ। ਇੱਕ ਵਾਈਫ ਜਿਹਦੇ ਕੋਲ ਤੁਰਿਆ ਨਹੀਂ ਜਾਂਦਾ, ਜਿਹੜੀ ਹੈਂਡੀਕੈਪਡ ਹੈ, ਉਹ ਆਪਣੇ ਘਰ ਵਾਲੇ ਲਈ ਆਈ ਹੋਈ ਹੈ। ਇਹ ਵੀਡੀਓ ਤੁਹਾਡੇ ਕੋਲ ਸ਼ੇਅਰ ਨਹੀਂ ਹੋਣੀ, ਇਹ ਕਿਸੇ ਚੈਨਲ ਨੇ ਵੀ ਨਿਊਜ਼ ਨਹੀਂ ਚਲਾਣੀ ਕਿ क्या नाम है आपका?
पिंकी।
ਦੇਖੋ, ਇਹ ਨਿਊਜ਼ ਚੱਲੂਗੀ ਕਿ ਅੱਜ ਪਿੰਕੀ ਜੀ ਅਪਾਹਿਜ होते हुए भी अपने घर वाले की मदद के लिए ਆਏ? ਤੁਹਾਡੀ ਹੈਡਲਾਈਨ ਨੂੰ ਵਿਊਜ਼ ਨਹੀਂ ਮਿਲਣੇ, ਤੁਹਾਡਾ ਕਸੂਰ ਨਹੀਂ ਹੈਗਾ। ਆਹ ਦੇਖੋ, ਇਹ ਆਪਣੇ ਹਸਬੈਂਡ ਲਈ ਆਏ ਨੇ ਕਿ ਉਹਨਾਂ ਦੇ ਹਾਰਟ ਦੀ ਦਿੱਕਤ ਹੈ। ਆ ਕਾਰਡ ਸਾਡਾ ਲੈ ਕੇ ਗਏ ਸੀ, ਡਾਕਟਰ ਕੋਲ ਜਾਇਆ ਇਹਨੇ, ਡਾਕਟਰ ਮਿਲੇ ਨਹੀਂ। ਬੈਠੀਏ। ਤੁਸੀਂ ਆਪਣੇ ਘਰ ਵਾਲੇ ਲਈ ਕਿਉਂ ਭੱਜੇ ਫਿਰਦੇ ਹੋ?
सर <laughs> फिर इनके अलावा है कौन है हमारा?
ਅੱਛਾ, ਮੈਨੂੰ ਚੰਗਾ ਲੱਗਿਆ। ਲੋਕ ਸਮਾਜ ਦੇ ਵਿੱਚ ਨਾ ਬੜਾ ਕਹਿੰਦੇ ਨੇ ਕਿ ਘਰ ਵਾਲੀ ਮਾੜੀ ਨਿਕਲ ਗਈ ਜਾਂ ਘਰ ਵਾਲਾ ਮਾੜਾ ਨਿਕਲ ਗਿਆ। ਚੰਗੀਆਂ ਘਰ ਵਾਲੀਆਂ, ਚੰਗੇ ਘਰ ਵਾਲੇ ਨੂੰ ਕੋਈ ਨਹੀਂ ਪੁੱਛਦਾ। ਤੁਸੀਂ ਬੈਠੋ, ਤੁਹਾਡੀ ਹੈਲਪ ਮਦਦ ਕਰਾਂਗੇ ਸਾਰੀ। ਬੈਠੋ ਭਾਈ ਸਾਹਿਬ, ਆ ਜਾਓ ਤੁਸੀਂ ਬੈਠੋ। ਦੇਖੋ ਵਿਚਾਰੇ, ਹੁਣ ਇਹ ਰੱਬ ਦਾ ਰੂਪ ਹੀ ਨੇ, ਹੋਰ ਰੱਬ ਦੀ ਡੈਫੀਨੇਸ਼ਨ ਕੀ ਹੈ ਤੁਹਾਡੇ ਲਈ? ਇਹੀ ਰੱਬ ਹੈ। ਭਾਈ ਆਓ, ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ, ਮੇਰੀਆਂ ਗੱਲਾਂ ਕੌੜੀਆਂ ਨੇ ਲੱਗਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਕਿਹੜਾ ਇੱਥੇ ਆਪਣੇ ਲਈ ਬੁਲਾ ਰਿਹਾ ਤੁਹਾਨੂੰ ਕਿ ਆਓ ਆ ਕੇ ਮੈਨੂੰ ਸਪੋਰਟ ਕਰੋ। ਬਿਲਕੁਲ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਕਿਸੇ ਦਾ, ਲੈਣਾ ਦੇਣਾ ਇਹਨਾਂ ਲੋਕਾਂ ਨਾਲ ਆ ਜਿਹੜੇ ਲੋੜਵੰਦ ਲੋਕ ਇੱਕ ਉਮੀਦ 'ਚ ਇੱਥੇ ਆਉਂਦੇ ਨੇ। ਤੁਸੀਂ ਇਹਨਾਂ ਦੀ ਬਾਂਹ ਫੜਨੀ ਹੈ। ਆਹ ਮਾਂ ਜਿਹੜੀ ਇੱਕ ਉਮੀਦ ਨਾਲ ਆਪਣੇ ਪੋਤੇ ਲਈ ਆਈ ਹੈ, ਤੁਸੀਂ ਇਹਦੇ ਲਈ ਆਉਣਾ, ਤੁਸੀਂ ਮੇਰੇ ਲਈ ਨਹੀਂ ਆਉਣਾ। ਤੇ ਬਾਕੀ ਮੈਨੂੰ ਲੱਗਦਾ ਅੱਜ ਦੀ ਵੀਡੀਓਜ਼ ਬਹੁਤ ਨੇ, ਮਿਨੀ ਪੋਡਕਾਸਟ ਮੈਂ ਕਰ ਦਿੰਦਾ ਹੁੰਦਾ ਨਾਲ ਨਾਲ। ਜਜ਼ਬਾਤ ਨੇ ਭਾਈ, ਮੇਰੇ ਕੋਲ ਨਹੀਂ ਰਿਹਾ ਜਾਂਦਾ। ਤੁਸੀਂ ਪਹਿਲੀ ਵਾਰੀ ਆਏ ਹੋ ਸਾਰੇ? ਪਹਿਲੀ ਵਾਰੀ ਆਏ ਹੋ? ਕਿੱਥੋਂ ਆਏ ਹੋ?
ਪਟਿਆਲਾ ਤੋਂ ਆਏ ਆ।
ਪਟਿਆਲੇ ਤੋਂ। ਕਿਹੜੀ ਗੱਲ ਨੇ ਤੁਹਾਨੂੰ ਇੰਨਾ ਮੋਟੀਵੇਟ ਜਾਂ ਇਨਫਲੂਐਂਸ ਕੀਤਾ ਕਿ ਤੁਸੀਂ ਇੱਥੇ ਆਏ ਹੋ?
ਬਸ ਅਸੀਂ ਤੁਹਾਡੀਆਂ ਬ੍ਰੋਡਕਾਸਟ ਤੇ ਵੀਡੀਓਜ਼ ਦੇਖਦੇ ਹਾਂ, ਉਹਦੇ ਤੋਂ ਬਹੁਤ ਇੰਪ੍ਰੈਸ ਹੋਏ ਤੇ ਅਸੀਂ
ਕਿਵੇਂ ਲੱਗਿਆ ਫਿਰ ਇੱਥੇ ਆ ਕੇ, ਤੁਸੀਂ ਲਾਈਵ ਦੇਖ ਰਹੇ ਹੋ?
ਬਹੁਤ ਅੱਛਾ ਲੱਗਿਆ, ਤੁਹਾਨੂੰ ਮਿਲਣਾ ਵੀ ਚਾਹੁੰਦੇ ਸੀਗੇ ਇਸ ਕਰਕੇ।
ਸਾਰਿਆਂ ਚੋਂ ਸਭ ਤੋਂ ਪਹਿਲਾਂ ਰੱਟ ਕਿਹਨੇ ਲਾਈ ਸੀ ਜਾਣ ਦੀ? ਮੇਨ ਕੌਣ ਸੀ? ਹੈਲੋ, ਦੇਖੋ ਦੇਖੋ, ਸਭ ਤੋਂ ਜ਼ਿਆਦਾ ਇਹਨਾਂ ਚੋਂ ਮਾਸੂਮ ਚਿਹਰਾ ਇਹੀ ਹੈ।
ਇਹ ਅਸੀਂ ਪਟਿਆਲਾ ਤੋਂ ਆਏ, ਲੁਧਿਆਣੇ ਵਾਲੇ ਤੁਹਾਡੇ ਕੋਲ ਆਉਂਦੇ ਰਹੇ ਆ।
ਅੱਛਾ, ਤੁਸੀਂ ਪਹਿਲਾਂ ਆਏ ਹੋਏ ਹੋ।
ਇਹ ਸਿਸਟਰ ਹੈ ਮੇਰੀ।
ਓਕੇ, ਦੇਖੋ ਪਰਿਵਾਰ ਵੀ ਜੁੜਿਆ ਨਾਲ, ਅੱਗੇ ਵੀ ਜੁੜੇ। ਕਹਿੰਦੇ ਆਪ ਤਾਂ ਮੋਤੀ ਦਾਨ ਕਰੋ ਤੇ ਨਾਲ ਹੱਥ ਫੜ ਕੇ ਆਪਣੇ ਭੈਣ ਭਰਾਵਾਂ ਦੀ ਵੀ ਕਰਾਓ, ਕਿਉਂਕਿ ਸਵਰਗ 'ਚ ਜੇ ਤੁਸੀਂ ਇਕੱਲੇ ਚੱਲ ਗਏ ਤੇ ਤੁਹਾਡੇ ਉੱਥੇ ਭਰਾ ਭੈਣ ਨਾ ਹੋਏ, ਫਿਰ ਫਾਇਦਾ ਕੀ?
ਤਾਂ ਸਵਰਗ 'ਚ ਆਪ ਵੀ ਜਾਓ ਤੇ ਨਾਲ ਨਾਲਦਿਆਂ ਨੂੰ ਵੀ ਲੈ ਕੇ ਜਾਓ। ਸ਼ਰਾਬ ਤੇ ਤਾਂ ਸ਼ਾਮ ਨੂੰ ਸਾਰੇ ਇਕੱਠੇ ਹੋ ਜਾਂਦੇ ਨੇ ਕਿ ਆ ਜਾਓ ਪੈਗ ਲਾਈਏ, ਪੈਗ ਲਾਈਏ। ਕਦੀ ਸੇਵਾ ਲਈ ਵੀ ਇਕੱਠੇ ਕਰਿਆ ਕਰੋ। ਜਿੰਨੇ ਵੀ ਲੋਕ ਇੱਥੇ ਜੁੜੇ ਨੇ, ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਪਤਾ ਲੱਗੇ ਕਿ ਤੁਸੀਂ ਇਹ ਕਿੰਨੇ ਸ਼ੁਕਰਗੁਜ਼ਾਰ ਹੋ ਉਸ ਅਕਾਲ ਪੁਰਖ ਦੇ। ਬਾਕੀ thank you ਤੁਹਾਡਾ, ਤੁਸੀਂ ਪਟਿਆਲੇ ਸਪੈਸ਼ਲੀ ਆਏ ਹੋ, ਮਾਲਕ ਤੁਹਾਨੂੰ ਹੋਰ ਭਾਗ ਲਾਵੇ। ਆ ਜਾਓ ਸਰ, ਤੁਸੀਂ ਮੇਨ ਹੀਰੋ ਤਾਂ ਤੁਸੀਂ ਹੋ ਸਾਡੇ। ਆ ਜਾਓ ਅੱਗੇ, ਆ ਜਾਓ, ਆ ਜਾਓ, ਆਇਆ ਕਰੋ ਭਾਈ। ਅਸੀਂ ਰੋਜ਼ ਸ਼ਾਮ ਨੂੰ ਮਾਡਲ ਟਾਊਨ ਲੁਧਿਆਣੇ। ਹੈਲੋ, ਕੀ ਨਾਮ ਤੁਹਾਡਾ?
ਕਾਰਜ ਵੀਰ।
ਕਾਰਜ, ਕਿਆ ਨਾਮ ਰੱਖਿਆ ਕਾਰਜ। ਤੇ ਕਿਵੇਂ ਫਿਰ, ਕਿਵੇਂ, ਕਿੰਨੀ ਉਮਰ ਤੁਹਾਡੀ?
ਮੇਰੀ 14 ਸਾਲ ਹੈ।
ਤੇ ਤੁਹਾਡੇ ਮਨ 'ਚ ਫਿਰ ਕਿਵੇਂ ਆਇਆ ਕਿ ਤੁਹਾਡੇ ਕਰਕੇ ਅੱਜ ਪੂਰਾ ਤੁਹਾਡਾ ਫੈਮਿਲੀ ਮੈਂਬਰ ਸਾਰੇ ਇੱਥੇ ਆਏ ਹੋਏ ਨੇ?
ਸਾਰੇ ਕਹਿ ਰਹੇ ਸੀਗੇ ਮਿਲਣ ਚੱਲਣਾ, ਮੈਂ ਵੀ ਚੱਲਾਂਗਾ ਇੱਧਰ ਚੱਲਾਂਗਾ।
ਤੁਸੀਂ ਵੀ ਜਾਣਾ? ਤੁਸੀਂ Instagram ਤੇ ਦੇਖਦੇ ਹੋ?
ਮੰਮਾ ਹੀ ਦਿਖਾਉਂਦੇ ਹੁੰਦੇ ਆ।
ਤੁਹਾਡੇ ਕੋਲ ਫੋਨ ਹੈ ਨਹੀਂ?
ਹੈਗਾ ਪਰ
ਦਿਖਾਓ, Instagram ਹੈਗਾ?
ਹੈਗਾ।
ਫੋਲੋ ਕੀਤਾ ਹੋਇਆ ਸਾਨੂੰ ਯਾਰ?
ਕਰਾਂਗਾ।
ਆਪਾਂ ਹੁਣ ਹੀ ਕਰੋ। ਮੁੰਡੇ ਸਾਡੇ ਕਹਿੰਦੇ Instagram ਤੇ ਫੋਲੋ ਕਿਉਂ ਨਹੀਂ ਕੀਤਾ ਹੋਇਆ? ਸਾਰੇ ਜਾਣੇ Instagram ਤੇ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਰੀਪੋਸਟ ਕਰੋ। Ek Zaria ਫਾਊਂਡੇਸ਼ਨ, ਮੈਨੂੰ ਨਾ ਫੋਲੋ ਕਰੋ, Ek Zaria ਅਫੀਸ਼ੀਅਲ, Ek Zaria, ਕਿਉਂਕਿ ਮੇਰੇ ਨਾਲ ਗਿਲੇ ਸ਼ਿਕਵੇ ਹੋ ਸਕਦੇ ਨੇ ਪਰ ਇਸ NGO ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ। ਯੈਸ, ਅਫੀਸ਼ੀਅਲ Ek Zaria, ਇਹਨੂੰ ਜ਼ਰੂਰ ਫੋਲੋ ਕਰਨਾ। ਇਹਦੇ ਤੁਸੀਂ ਟੀਮ ਮੈਂਬਰ ਹੋ, ਹਨਾ? ਇਹ ਤੁਹਾਡੀ NGO ਹੈ, ਇਹ ਤੁਸੀਂ ਇਹਨੂੰ ਅੱਗੇ ਚਲਾਉਣਾ, ਆਉਣ ਵਾਲੀ ਪੀੜ੍ਹੀ ਹੋ ਤੁਸੀਂ। ਮੈਨੂੰ ਸੁਜੈਸ਼ਨਸ ਵੀ ਦੇਣੀਆਂ ਤੇ ਹੱਕ ਨਾਲ ਮੈਨੂੰ ਕੰਮ ਕਹਿਣਾ, ਠੀਕ ਹੈ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਸੇਵਾ ਲਈ ਆਏ ਹੋ? ਬੈਠੋ, 2 ਮਿੰਟ ਬੈਠੋ। ਤਾਂ thank you, ਬੈਠੋ ਤੁਸੀਂ, ਲਵਾਨੇ ਤੁਹਾਡੀ ਸੇਵਾ। Thank you.